ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ Glamour Gossip ਦੇ ਵਿੱਚ। ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਹਰ ਰੋਜ਼ ਨਵੀਂ ਖਬਰ ਤੇ ਨਵਾਂ ਟਵਿਸਟ ਆਉਂਦਾ ਹੈ, ਕਦੇ ਕੋਈ ਗੀਤ, ਕਦੇ ਕੋਈ ਫਿਲਮ ਅਤੇ ਕਦੇ ਕੋਈ ਨਵਾਂ ਵਿਵਾਦ। ਆਓ ਦੇਖਦੇ ਹਾਂ ਅੱਜ ਕੀ ਕੀ ਖਾਸ ਅਪਡੇਟਸ ਨੇ ਬਾਲੀਵੁੱਡ, ਟੀਵੀ, ਸੋਸ਼ਲ ਮੀਡੀਆ ਤੇ ਹਰ ਉਸ ਥਾਂ ਤੇ ਜਿੱਥੇ ਮਨੋਰੰਜਨ ਦੀ ਦੁਨੀਆ ਹਰ ਪਲ ਬਦਲਦੀ ਰਹਿੰਦੀ ਹੈ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ, ਅੱਜ ਵੀ ਸਿੱਧੂ ਮੂਸੇਵਾਲਾ ਦਾ ਰੁਤਬਾ ਬੇਮਿਸਾਲ ਹੈ, ਲੋਕ ਗੀਤ ਨੇ ਰਿਲੀਜ਼ ਹੁੰਦੇ ਹੀ ਮਚਾ ਦਿੱਤੀ ਹੈ ਧਮਾਲ। ਫਿਰ ਗੱਲ ਕਰਾਂਗੇ ਐਡਵੈਂਚਰ ਦੀ ਦੀਵਾਨੀ ਨੀਆ ਸ਼ਰਮਾ ਨੇ ਅੱਗ ਨਾਲ ਖੇਡਦੇ ਹੋਏ ਮਚਾ ਦਿੱਤੀ ਹੈ ਇੰਟਰਨੈਟ ਤੇ ਸਨਸਨੀ। ਅਖੀਰ ਦੇ ਵਿੱਚ ਗੱਲ ਕਰਾਂਗੇ ਸਰਕਾਰ ਪਟੌਦੀ ਪਰਿਵਾਰ ਦੀ 15,000 ਕਰੋੜ ਰੁਪਏ ਦੀ ਜਾਇਦਾਦ ਕਰ ਸਕਦੀ ਹੈ ਸੀਜ਼। ਟਿੱਬਿਆਂ ਦਾ ਪੁੱਤ ਸਿੱਧੂ ਮੂਸੇਵਾਲਾ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਵਸਦਾ ਹੈ। ਸਿੱਧੂ ਦੇ ਨਵੇਂ ਗੀਤ ਲੋਕ ਨੇ ਰਿਲੀਜ਼ ਹੋਣ ਦੇ ਸਿਰਫ ਕੁਝ ਹੀ ਘੰਟਿਆਂ ਦੇ ਵਿੱਚ ਇੰਟਰਨੈਟ ਦੀ ਦੁਨੀਆ ਵਿੱਚ ਧਮਾਲ ਮਚਾ ਦਿੱਤੀ ਹੈ। ਗੀਤ ਦੀਆਂ ਲਾਈਨਾਂ, ਸਿੱਧੂ ਦਾ ਖਾਸ ਸਟਾਈਲ ਅਤੇ ਵੀਡੀਓ ਦੀ ਕ੍ਰੀਏਟੀਵਿਟੀ ਨੇ ਇਸ ਗੀਤ ਨੂੰ ਇੱਕ ਮਾਸਟਰਪੀਸ ਬਣਾ ਦਿੱਤਾ ਹੈ। ਇਸ ਗੀਤ ਦੀ ਖਾਸ ਚੀਜ਼ ਇਹ ਰਹੀ ਕਿ ਇਸ ਦੇ ਵਿੱਚ ਸਿੱਧੂ ਦੇ ਪਿਤਾ ਬਲਕੌਰ ਸਿੰਘ ਵੀ ਨਜ਼ਰ ਆਏ। ਵੀਡੀਓ ਦੇ ਵਿੱਚ ਉਹਨਾਂ ਦੀ ਮੌਜੂਦਗੀ ਸਿੱਧੂ ਦੇ ਫੈਨਸ ਦੇ ਲਈ ਇੱਕ ਇਮੋਸ਼ਨਲ ਤੋਹਫਾ ਹੈ। ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦਾ ਨਵਾਂ ਗਾਣਾ ਲੋਕ ਸਾਲ 2025 ਦਾ ਪਹਿਲਾ ਵੱਡਾ ਸਰਪ੍ਰਾਈਜ਼ ਸਾਬਤ ਹੋ ਰਿਹਾ ਹੈ। ਸਿੱਧੂ ਮੂਸੇਵਾਲਾ ਦੇ ਫੈਨਸ ਦੇ ਲਈ ਇਹ ਗੀਤ ਨਾ ਸਿਰਫ ਸੰਗੀਤਕ ਤੋਹਫਾ ਹੈ, ਸਗੋਂ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਦਾ ਇੱਕ ਜ਼ਰੀਆ ਵੀ ਹੈ। ਸਿੱਧੂ ਮੂਸੇਵਾਲਾ ਦੇ ਨਵੇਂ ਗੀਤ ਲੋਕ ਦੀ ਉਡੀਕ ਜਦੋਂ ਖਤਮ ਹੋਈ ਤਾਂ ਇਹ ਗੀਤ ਰਿਲੀਜ਼ ਹੁੰਦਿਆਂ ਹੀ ਸੋਸ਼ਲ ਮੀਡੀਆ ਤੇ ਛਾ ਗਿਆ। ਕੇਵਲ 1 ਘੰਟੇ ਦੇ ਵਿੱਚ ਇਹ ਗੀਤ 2 ਮਿਲੀਅਨ ਵਿਊਜ਼ ਪਾਰ ਕਰ ਗਿਆ। ਸਿੱਧੂ ਦੇ ਫੈਨਸ ਦੇ ਲਈ ਇਹ ਗਾਣਾ ਸਿਰਫ ਇੱਕ ਗੀਤ ਨਹੀਂ ਹੈ, ਸਗੋਂ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੀ ਕਲਾ ਨਾਲ ਜੁੜਨ ਦਾ ਇੱਕ ਜ਼ਰੀਆ ਹੈ। ਦਾ ਕਿਡ ਦਾ ਮਿਊਜ਼ਿਕ ਅਤੇ ਨਵਕਿਰਨ ਬਰਾੜ ਦੀ ਡਾਇਰੈਕਸ਼ਨ ਨੇ ਇਸ ਗੀਤ ਨੂੰ ਹੋਰ ਵੀ ਖੂਬਸੂਰਤ ਬਣਾ ਦਿੱਤਾ ਹੈ। ਬਾਲੀਵੁੱਡ ਨਵਾਬ ਅਤੇ ਮਸ਼ਹੂਰ ਅਦਾਕਾਰ ਸੈਫ ਅਲੀ ਖਾਨ ਦੀ ਜੱਦੀ ਜਾਇਦਾਦ ਨੂੰ ਲੈ ਕੇ ਵੱਡਾ ਵਿਵਾਦ ਖੜਾ ਹੋ ਗਿਆ। ਮੱਧ ਪ੍ਰਦੇਸ਼ ਹਾਈ ਕੋਰਟ ਨੇ ਹਾਲ ਹੀ ਦੇ ਵਿੱਚ 2015 ਤੋਂ ਲਗਾਈ ਗਈ ਰੋਕ ਨੂੰ ਹਟਾ ਦਿੱਤਾ ਹੈ, ਜਿਸ ਦੇ ਨਾਲ ਦੁਸ਼ਮਣ ਜਾਇਦਾਦ ਐਕਟ 1968 ਦੇ ਤਹਿਤ ਇਹਨਾਂ ਜਾਇਦਾਦਾਂ ਨੂੰ ਸਰਕਾਰੀ ਨਿਯੰਤਰਣ ਦੇ ਵਿੱਚ ਲੈਣ ਦਾ ਰਾਹ ਸਾਫ਼ ਹੋ ਗਿਆ। ਇਸ ਫੈਸਲੇ ਤੋਂ ਬਾਅਦ ਸੈਫ ਦੇ ਪਰਿਵਾਰ ਦੀਆਂ ਇਤਿਹਾਸਿਕ ਜਾਇਦਾਦਾਂ, ਜਿਨ੍ਹਾਂ ਦੇ ਵਿੱਚ ਸੈਫ ਅਲੀ ਖਾਨ ਦਾ ਬਚਪਨ ਦਾ ਘਰ, ਫਲੈਗ ਸਟਾਫ ਹਾਊਸ ਅਤੇ ਕਈ ਆਲੀਸ਼ਾਨ ਜਾਇਦਾਦਾਂ ਇਸ ਵਿਵਾਦ ਦੇ ਵਿੱਚ ਘਿਰੀਆਂ ਹੋਈਆਂ ਨੇ। ਇਹਨਾਂ ਦੇ ਵਿੱਚ ਨੂਰ ਉਸ ਸਬਾ ਪੈਲੇਸ, ਦਾਰ ਉਸ ਸਲਾਮ ਪੈਲੇਸ, ਹਬੀਬੀ ਕਾ ਬੰਗਲਾ, ਅਹਿਮਦਾਬਾਦ ਪੈਲੇਸ ਅਤੇ ਹੋਰ ਇਤਿਹਾਸਿਕ ਇਮਾਰਤਾਂ ਸ਼ਾਮਿਲ ਹਨ, ਜਿਨ੍ਹਾਂ ਦੀ ਐਸਟੀਮੇਟ ਕੀਮਤ 15,000 ਕਰੋੜ ਰੁਪਏ ਦੀ ਆ, ਹੁਣ ਸਰਕਾਰ ਦੇ ਹੱਥਾਂ ਦੇ ਵਿੱਚ ਜਾ ਸਕਦੀ ਹੈ। ਦੁਸ਼ਮਣ ਜਾਇਦਾਦ ਐਕਟ 1968 ਦੇ ਤਹਿਤ ਸਰਕਾਰ ਉਹਨਾਂ ਜਾਇਦਾਦਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਸਕਦੀ ਹੈ ਜਿਨ੍ਹਾਂ ਦੇ ਮਾਲਕ ਪਾਕਿਸਤਾਨ ਜਾਂ ਚੀਨ ਵਰਗੇ ਦੁਸ਼ਮਣ ਦੇਸ਼ਾਂ ਦੇ ਵਿੱਚ ਵਸੇ ਹੋਏ ਨੇ। ਇਸ ਐਕਟ ਦੇ ਤਹਿਤ ਪਟੌਦੀ ਪਰਿਵਾਰ ਦੀਆਂ ਜਾਇਦਾਦਾਂ ਦੀ ਵੀ ਜਾਂਚ ਚੱਲ ਰਹੀ ਹੈ। ਅਦਾਲਤ ਨੇ 2015 ਦੇ ਵਿੱਚ ਲਗਾਈ ਰੋਕ ਨੂੰ ਹਟਾਉਂਦੇ ਹੋਏ ਕਿਹਾ ਕਿ ਇਹ ਜਾਇਦਾਦਾਂ ਐਕਟ ਤਹਿਤ ਲਈਆਂ ਜਾ ਸਕਦੀਆਂ ਨੇ। ਸੈਫ ਅਤੇ ਉਹਨਾਂ ਦੇ ਪਰਿਵਾਰ ਦੇ ਲਈ ਇੱਕ ਬਹੁਤ ਵੱਡਾ ਝਟਕਾ ਹੈ, ਕਿਉਂਕਿ ਇਹ ਜਾਇਦਾਦਾਂ ਉਹਨਾਂ ਦੀ ਵਿਰਾਸਤ ਦਾ ਹਿੱਸਾ ਹਨ। ਪਟੌਦੀ ਪਰਿਵਾਰ ਦਾ ਨਾਂ ਭਾਰਤੀ ਇਤਿਹਾਸ ਅਤੇ ਬਾਲੀਵੁੱਡ ਦੇ ਵਿੱਚ ਹਮੇਸ਼ਾ ਹੀ ਸ਼ਾਨ ਦੇ ਨਾਲ ਜੁੜਿਆ ਰਿਹਾ ਹੈ। ਸੈਫ ਦੇ ਪਿਤਾ ਮਸ਼ਹੂਰ ਕ੍ਰਿਕਟਰ ਮਨਸੂਰ ਅਲੀ ਖਾਨ ਪਟੌਦੀ ਅਤੇ ਉਹਨਾਂ ਦੀ ਮਾਂ ਸ਼ਰਮੀਲਾ ਟੈਗੋਰ ਇਸ ਵਿਰਾਸਤ ਨੂੰ ਅੱਗੇ ਵਧਾਉਣ ਲਈ ਪ੍ਰਮੁੱਖ ਨਾਂ ਰਹੇ ਹਨ, ਪਰ ਹੁਣ ਇਸ ਫੈਸਲੇ ਨੇ ਉਹਨਾਂ ਦੀਆਂ ਇਤਿਹਾਸਿਕ ਜਾਇਦਾਦਾਂ ਨੂੰ ਅਨਿਸ਼ਚਿਤ ਭਵਿੱਖ ਦੇ ਕੰਢੇ ਤੇ ਪਹੁੰਚਾ ਦਿੱਤਾ ਹੈ। ਟੀਵੀ ਦੀ ਫੇਮਸ ਅਦਾਕਾਰਾ ਨੀਆ ਸ਼ਰਮਾ ਆਪਣੀ ਸਟਾਈਲ, ਬੋਲਡ ਲੁੱਕ ਅਤੇ ਅਨੋਖੇ ਅੰਦਾਜ਼ ਲਈ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ, ਪਰ ਇਸ ਵਾਰ ਨੀਆ ਸ਼ਰਮਾ ਆਪਣੇ ਅੱਗ ਨਾਲ ਖੇਡਣ ਵਾਲੇ ਸਟੰਟ ਨੂੰ ਲੈ ਕੇ ਸੁਰਖੀਆਂ ਦੇ ਵਿੱਚ। ਹਾਲ ਹੀ ਦੇ ਵਿੱਚ ਨੀਆ ਨੇ ਸੋਸ਼ਲ ਮੀਡੀਆ ਤੇ ਆਪਣੇ ਇੱਕ ਐਡਵੈਂਚਰਸ ਟ੍ਰਿਪ ਦੀਆਂ ਕੁਝ ਵੀਡੀਓਜ਼ ਅਤੇ ਤਸਵੀਰਾਂ ਸ਼ੇਅਰ ਕੀਤੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਉਹਨਾਂ ਦੇ ਫੈਨਸ ਦੇ ਦਿਲਾਂ ਦੀ ਧੜਕਣ ਵੱਧ ਗਈ ਹੈ। ਇਹਨਾਂ ਵੀਡੀਓਜ਼ ਦੇ ਵਿੱਚ ਨੀਆ ਸ਼ਰਮਾ ਅੱਗ ਦੇ ਨਾਲ ਖੇਡਦੀ ਨਜ਼ਰ ਆ ਰਹੀ ਹੈ ਤੇ ਯਕੀਨ ਕਰੋ, ਇਹ ਸੀਨ ਓਨਾ ਹੀ ਖਤਰਨਾਕ ਹੈ ਜਿੰਨਾ ਕੁ ਰੋਮਾਂਚਕ ਦਿਖ ਰਿਹਾ। ਨੀਆ ਸ਼ਰਮਾ ਦਾ ਇਹ ਵੀਡੀਓਜ਼ ਉਹਨਾਂ ਦੇ ਫੈਨਸ ਦੇ ਲਈ ਕਿਸੇ ਝਟਕੇ ਤੋਂ ਘੱਟ ਨਹੀਂ ਹੈ। ਵੀਡੀਓਜ਼ ਦੇ ਵਿੱਚ ਨੀਆ ਸ਼ਰਮਾ ਅੱਗ ਦੇ ਨਾਲ ਖੇਡ ਰਹੀ ਹੈ ਤੇ ਆਪਣੇ ਸਟੰਟ 'ਚ ਪੂਰੀ ਤਰ੍ਹਾਂ ਮਸਤ ਦਿਖਾਈ ਦੇ ਰਹੀ ਹੈ। ਇੰਜ ਜਾਪਦਾ ਹੈ ਕਿ ਜਿਵੇਂ ਉਹ ਅੱਗ ਨੂੰ ਆਪਣਾ ਦੋਸਤ ਸਮਝ ਰਹੀ ਹੋਵੇ। ਨੀਆ ਸ਼ਰਮਾ ਦਾ ਇਹ ਵੀਡੀਓ ਉਹਨਾਂ ਦੇ ਫੈਨਸ ਦੇ ਲਈ ਕਿਸੇ ਝਟਕੇ ਤੋਂ ਘੱਟ ਨਹੀਂ ਹੈ। ਹੁਣ ਉਹਨਾਂ ਦੇ ਫੈਨਸ ਇਸ ਵੀਡੀਓ ਨੂੰ ਲੈ ਕੇ ਕਾਫੀ ਜ਼ਿਆਦਾ ਹੈਰਾਨੀ ਵੀ ਜਤਾ ਰਹੇ ਨੇ। ਦੱਸ ਦਈਏ ਕਿ ਨੀਆ ਨੇ ਇੱਕ ਮਜ਼ਾਕੀਆ ਕੈਪਸ਼ਨ ਵੀ ਲਿਖਿਆ, "ਅੱਗ ਦੇ ਨਾਲ ਖੇਡਣਾ ਥੋੜਾ ਕੈਜੂਅਲ ਹੈ, ਪਰ ਹਰ ਵਾਰ ਟ੍ਰਿਪ ਤੇ ਸੱਟ ਲੱਗਣੀ ਜ਼ਰੂਰੀ ਹੁੰਦੀ ਹੈ।" ਦੱਸ ਦਈਏ ਕਿ ਸਟੰਟ ਤੋਂ ਬਾਅਦ ਖਬਰਾਂ ਆ ਰਹੀਆਂ ਨੇ ਕਿ ਨੀਆ ਸ਼ਰਮਾ ਨੂੰ ਸੱਟ ਵੀ ਲੱਗੀ ਹੈ। ਤਾਂ ਇਹ ਸਨ ਐਂਟਰਟੇਨਮੈਂਟ ਦੀ ਦੁਨੀਆ ਤੋਂ ਅੱਜ ਦੇ ਖਾਸ-ਖਾਸ ਅਪਡੇਟਸ। ਇਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦਾ ਸ਼ੋਅ ਗਲੈਮਰ ਗੋਸਿਪ। ਅਲਵਿਦਾ।